ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਸਾਰੇ? ਚੜ੍ਹਦੀ ਕਲਾ, ਕੈਮੋ ਕੈਮ। ਤੇ ਬਾਈ ਤਿਆਰ ਬਰ ਤਿਆਰ ਹੋ ਗਏ ਹਾਂ ਅਸੀਂ ਸਵੇਰੇ ਸਵੇਰੇ, ਤੇ ਹਾਲੇ ਟਾਈਮ ਹੋਇਆ ਸਵਾ ਤਿੰਨ, ਤੇ ਅਸੀਂ ਜਾਣ ਲੱਗੇ ਹਾਂ ਜੀ ਪੰਜਾਬ। ਇੱਕਦਮ ਨਾਲ ਪ੍ਰੋਗਰਾਮ ਬਣਿਆ, ਕੋਈ ਪਲਾਨ ਨਹੀਂ ਸੀ, ਕੋਈ ਕੁਛ ਨਹੀਂ ਸੀਗਾ, ਤੇ ਆਪਣਾ ਇੱਕਦਮ ਨਾਲ ਹੀ ਫੌਜਾਂ ਦੇ ਨਾਲ ਪਲਾਨ ਬਣ ਗਿਆ ਪੰਜਾਬ ਜਾਣ ਦਾ। ਪੰਜਾਬ ਆਪਾਂ ਕਿਉਂ ਜਾ ਰਹੇ ਹਾਂ, ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਵੈਸੇ ਗਿਆਨੀ ਇੰਦਰਜੀਤ ਸਿੰਘ ਜੀ ਰਕਬੇ ਵਾਲੇ ਆ ਜੇ ਜਿਹੜੇ ਜਿਨ੍ਹਾਂ ਨੇ ਚੜ੍ਹਾਈ ਕੀਤੀ ਹੈ, ਤੇ ਅਸੀਂ ਉਹਨਾਂ ਦੇ ਸੰਸਕਾਰ 'ਤੇ ਜਾਣ ਲੱਗੇ ਹਾਂ। ਤੇ ਤਰਨ ਭਾਜੀ ਹੁਣਾਂ ਦਾ ਮੈਸੇਜ ਆਇਆ ਮੈਨੂੰ ਰਾਤੀ ਇੱਕਦਮ ਨਾਲ ਅਰਜੈਂਟ ਵਿੱਚ ਹੀ, ਕਹਿੰਦੇ ਚੱਲੀਏ ਆਪਾਂ ਸੰਸਕਾਰ 'ਤੇ। ਮੈਂ ਕਿਹਾ ਠੀਕ, ਦੇਖ ਲਓ ਜਿੱਦਾਂ ਤੁਹਾਡਾ ਪੈਰਾ ਬਣਦਾ। ਫਿਰ ਆਪਾਂ ਸਾਰਿਆਂ ਨੇ ਗੁਰਮਤਾ ਕੀਤਾ ਤੇ ਹੱਲੇ ਨਾਲ ਆਪਣਾ ਪ੍ਰੋਗਰਾਮ ਬਣ ਗਿਆ, ਤੇ ਮੈਂ ਕਿਹਾ ਚਲੋ ਆਪਾਂ ਗੇੜਾ ਲਾ ਆਈਏ ਤੇ ਦਰਸ਼ਨ ਮੇਲੇ ਕਰ ਆਈਏ ਅਸੀਂ ਇੱਕ ਆਖਰੀ ਹੈ ਨਾ ਜਾ ਕੇ। ਤੇ ਪਲਾਨ ਹੱਲੇ ਨਾਲ ਹੀ ਬਣਿਆ ਆਪਣਾ। ਤੇ ਮੇਰਾ ਆਹ ਬੈਗ ਤਿਆਰ ਪਿਆ, ਪੂਰਾ ਸਮਾਨ ਤਿਆਰ ਹੈ, ਬਸ ਆਪਾਂ ਨਿਕਲਦੇ ਹਾਂ। ਤਰਨ ਭਾਈ ਨੂੰ ਫੋਨ ਕਰਤਾ ਮੈਂ ਮੈਸੇਜ ਕਿ ਰੈਡੀ ਆ, ਆ ਜਾਓ, ਤੇ ਭਾਜੀ ਹੁਣ ਆ ਰਹੇ ਹੋਣਗੇ ਤੇ ਆਪਾਂ ਚੱਲਾਂਗੇ। ਹੱਲਾ ਮਾਰੀਏ ਫਟਾਫਟ, ਬਾਕੀ ਨਾਸ਼ਤਾ ਪਾਣੀ ਵਗੈਰਾ ਦੇਖਦੇ ਹਾਂ ਕੀ ਕਰਨਾ, ਰਸਤੇ 'ਚ ਕਰਾਂਗੇ ਜਾਂ ਕਿੱਦਾਂ ਕਰਾਂ ਕਿੱਦਾਂ ਕਰਾਂਗੇ, ਉਹ ਸਾਰਾ ਕੁਝ ਪਤਾ ਲੱਗੇਗਾ ਚੱਲ ਕੇ, ਹੈ ਨਾ। ਚਲੀਏ ਫਿਰ ਮਾਰੀਏ ਹੱਲਾ। ਤੇ ਪ੍ਰਤਾਪ ਕੌਰ ਔਰ ਮੰਮਾ ਦੇ ਹਲੇ ਸੁੱਤੇ ਹੋਏ ਨੇ, ਤੇ ਵੇਖਦੇ ਹਾਂ ਹੁਣ ਪ੍ਰਤਾਪ ਕੌਰ ਸਕੂਲ ਕਿਹਦੇ ਨਾਲ ਜਾਏਗੀ। ਵੈਸੇ ਮੈਂ ਕੋਸ਼ਿਸ਼ ਕਰ ਰਿਹਾ ਸੁਖਵੀਰ ਭਾਈ ਨੂੰ ਬੋਲ ਦਾਂਗਾ, ਮੈਡਮ ਤਿਆਰ ਕਰ ਦੇਣਗੇ ਤੇ ਮੈਡਮ ਥੱਲੇ ਲਾ ਲਾ ਦੇਣਗੇ, ਭਾਜੀ ਹੁਣਾਂ ਲੈ ਜਾਣਗੇ। ਫਿਰ ਮੇਨ ਹੈ ਲੈ ਕੇ ਆਉਣ ਦਾ, ਕਿਉਂਕਿ ਬੱਚਿਆਂ ਨੂੰ ਸਿਰਫ ਮੈਨੂੰ ਦਿੰਦੇ ਆ ਜਾਂ ਇਹਦੀ ਮੰਮੀ ਨੂੰ ਦੇਣਗੇ, ਤੇ ਹਾਲੇ ਭਾਜੀ ਨੂੰ ਵੀ ਨਹੀਂ ਦੇਣਗੇ, ਜਿਹੜੇ ਛੱਡ ਕੇ ਆਉਂਦੇ ਆ ਨਾ ਉਹਨਾਂ ਨੂੰ ਵੀ ਨਹੀਂ ਦੇਣਗੇ, ਕਿਉਂਕਿ ਕਿਸੇ ਦਾ ਬੱਚਾ ਕਿਸੇ ਨੂੰ ਦਿੰਦੇ ਨਹੀਂ ਹੈ। ਜਿਹੜੇ ਮੇਨ ਬੰਦੇ ਹੁੰਦੇ ਆ, ਜਿਹੜੇ ਉਹਨਾਂ ਨੂੰ ਫੇਸ ਦਿਖ ਜਾਂਦੇ ਨਾ, ਤੇ ਉਹਨਾਂ ਨੂੰ ਹੀ ਦਿੰਦੇ ਆ। ਤੇ ਬਾਕੀ ਦੇਖਦੇ ਹਾਂ ਕੀ ਪਲਾਨ ਬਣਦਾ, ਚੱਲਦੇ ਹਾਂ ਫਿਰ ਆਪਾਂ, ਭਾਜੀ ਹੁਣ ਆ ਜਾਣ ਤੇ ਨਿਕਲਦੇ ਹਾਂ। ਠੀਕ ਹੈ ਜੀ। ਹਾਂਜੀ ਭਾਈਓ ਕੋ ਰਾਮ ਰਾਮ। ਚਲੀਏ ਫਿਰ ਮਾਰੀਏ ਲਾ। ਦੇਖ ਲਓ ਕਿੰਨੀ ਜਲਦੀ ਗੇਟ ਬੰਦ ਕਰਕੇ ਚਲੇ ਗਏ ਨੇ ਮੈਨੂੰ ਬਾਹਰ ਕੱਢ ਕੇ। ਹਾਲੇ ਮੈਂ ਥੱਲੇ ਵੀ ਨਹੀਂ ਗਿਆ, ਕੁੰਡੀ ਲਾਈ ਔਰ ਸਿੱਧਾ ਆਂਦਾ। ਬੱਲੇ ਬੱਲੇ ਹੋ ਗਈ। ਚਲੋ ਆਓ ਚਲੀਏ। ਸੁੰਦਰਾ ਜੀ ਆ ਗਏ ਨੀ, ਰਾਣੀ ਸੁੰਦਰਾ ਜੀ ਸਾਡੀ, ਸਾਡੀ ਰਾਣੀ ਸੁੰਦਰਾ ਜੀ ਆ ਗਈ ਹੈ। ਬੈਗ ਉਤਾਰੀਏ ਪਹਿਲੇ ਤੇ। Petrol pump. ਭੋਰਨ ਵਾਲੇ ਭੋਰੀ ਜਾਂਦੇ, ਪਾੜ ਕੇ ਸੀਨਾ ਪੱਥਰਾਂ ਦਾ। ਫੌਜਾਂ ਫੌਜਾਂ ਅਕਾਲ।
ਜੀ ਰਾਣੀ ਸੁੰਦਰਾ ਜੀ, ਕਿੱਦਾਂ ਫਿਰ? ਹਾਂਜੀ, ਕਿੱਦਾਂ? ਆਪਾਂ ਝਿਲਮਿਲ ਰੁਕੇ ਆ ਕਰਨਾਲ, ਤੇ ਚਾਹ ਪਾਣੀ ਪੀਣੀ ਸੀਗੀ ਤੇ ਕੁਝ ਗੱਫਾ ਗੁੱਫਾ ਵੀ ਲਾਣਾ ਸੀਗਾ। ਮੈਂ ਕਿਹਾ ਚਲੋ ਇੱਥੇ ਰੁਕ ਜਾਂਦੇ ਆ, ਕਿਉਂਕਿ ਘਰੋਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਆਪਾਂ ਹੱਲੇ ਨਾਲ ਹੀ ਨਿਕਲੇ ਆ ਸਵੇਰੇ, ਤੇ ਨਾਸ਼ਤਾ ਪਾਣੀ ਕੁਝ ਕੀਤਾ ਨਹੀਂ ਸੀਗਾ ਤੇ ਭੁੱਖ ਤੇ ਲੱਗ ਹੀ ਜਾਂਦੀ ਹੈ, ਪਾਪੀ ਪੇਟ ਆ ਆਪਣਾ, ਤੇ ਉਹਦੇ ਕਰਕੇ ਕਰਨਾ ਪੈਂਦਾ ਸਾਰਾ। ਬਾਈ ਹੁਣਾਂ ਗਏ ਨੇ ਅੰਦਰ ਵਾਸ਼ਰੂਮ ਵੂਸ਼ਰੂਮ ਜਾ, ਤੇ ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਲਈਏ ਤੇ ਫਿਰ ਪਹੁੰਚਾਂਗੇ। ਫਿਰ ਤੁਹਾਨੂੰ ਆਪਾਂ ਗਿਆਨੀ ਇੰਦਰਜੀਤ ਸਿੰਘ ਰਕਬੇ ਵਾਲਿਆਂ ਦੇ ਸਾਡੇ ਦਰਸ਼ਨ ਹੋਏ ਤਾਂ ਤੁਹਾਨੂੰ ਵੀ ਕਰਾਵਾਂਗੇ ਆਖਰੀ ਦਰਸ਼ਨ ਮਹਾਂਪੁਰਸ਼ਾਂ ਦੇ। ਤੇ ਬਸ ਅਸੀਂ ਵੀ ਉਹਨਾਂ ਦੇ ਦਰਸ਼ਨ ਕਰਨ ਨੂੰ ਜਾ ਰਹੇ ਹਾਂ। ਇੱਕਦਮ ਨਾਲ ਪਲਾਨ ਬਣ ਗਿਆ ਤੇ ਅਸੀਂ ਕਿਹਾ ਚਲੋ ਚੱਲਦੇ ਹਾਂ ਸਾਰੇ, ਹਨਾ, ਦਰਸ਼ਨ ਮੇਲੇ ਕਰੇ ਜਾਂਦੇ ਹਾਂ। ਹੋਰ ਸਭ ਵਧੀਆ। ਆਹ ਰਾਣੀ ਸੁੰਦਰਾ ਜੀ ਖੜੀ ਆ ਆਪਣੀ, ਬਾਈ ਹੁਣਾਂ ਹੁਣੀ ਆ ਜਾਣਗੇ। ਉਹ ਖੋਲਿਓ ਪਿਆਰਿਓ, ਉੱਥੋਂ ਖੋਲਦਾ ਆ ਜਾਓ ਪਾਸ਼ੋ। ਹੈ ਕਿਉਂ, ਕੀ ਹੋਇਆ? ਨੀਂਦ ਆ ਰਹੀ ਹੈ?
ਬੈਠਾਂਗੇ ਯਾਰ, ਤੁਸੀਂ ਅੱਗੇ ਬੈਠੋ ਬਾਬਾ ਜੀ, ਅੱਗੇ ਬੈਠੋ ਆਪ ਆਪਣੀ ਸੀਟ ਤੇ ਮੁੜ ਬੈਕ
ਹੈ ਨਹੀਂ ਯਾਰ, ਮੈਂ ਨਹੀਂ।
ਅੱਗੇ ਬੈਠੋ ਯਾਰ, ਸ਼ਾਰਟ ਸ਼ੂਟ ਲਓ।
ਆਪਣੀ ਸੀਟ ਤੇ।
ਤੁਸੀਂ ਫਿਰ ਦੋਨੋਂ ਅੱਗੇ ਬਹਿ ਜਾਓ, ਮੈਂ ਪਿੱਛੇ ਬਹਿ ਜਾਂਦਾ ਇਕੱਲਾ।
ਤੁਸੀਂ ਦੋਨੋਂ ਅੱਗੇ ਬੈਠੋ, ਕਹਿੰਦਾ ਦੋਨੋਂ ਅੱਗੇ ਬੈਠੋ।
ਚਲੋ ਠੀਕ ਹੈ, ਸ਼ੁਕਰੀਆ ਬਾਬਾ ਜੀ। ਭਾਜੀ ਸਾਡੇ ਸ਼ੀਸ਼ਾ ਸਾਫ਼ ਕਰ ਰਹੇ ਨੇ ਗੱਡੀ ਦਾ, ਗੰਦਾ ਹੋ ਗਿਆ ਵਾਵਾ। ਕੌਣ? ਉਹ ਟਰਾਲੀ ਚੈੱਕ ਕਰੋ।
पहली बार देखी है।
ਹਾਂ,
तुम्हारे ब्रह्म कवच के बाद लगा देंगे।
ਕਿਹਦੀ ਮੂਰਤੀ ਸੀ ਚੰਨੀ ਵੀਰ ਜੀ, ਪਤਾ ਤੁਹਾਨੂੰ?
ਪਤਾ ਨਹੀਂ, ਦੱਸੋ।
ਤੇ ਫਿਰ ਕਿਉਂ ਬਣਾ ਰਹੇ ਸੀਗੇ?
ਤੇ ਤੁਸੀਂ ਦੱਸੋਗੇ ਨਾ।
ਇਹ ਹੈਗਾ ਜੀ ਪ੍ਰਿਥਵੀ ਰਾਜ ਚੌਹਾਨ ਦੀ ਮੂਰਤੀ ਹੈਗੀ ਸੀ ਇਹ।
ਪ੍ਰਿਥਵੀ ਰਾਜ ਚੌਹਾਨ ਜੀ ਦੀ ਮੂਰਤੀ ਦੇ ਦਰਸ਼ਨ ਤੁਸੀਂ ਕੀਤੇ ਆ Channi Vlogs ਦੇ ਅੰਦਰ।
ਜੀ।
ਮੌਸਮ ਹੋ ਚੁੱਕਿਆ ਹੈ ਬਹੁਤ ਖੂਬਸੂਰਤ, ਸੋਹਣੀ ਸੋਹਣੀ ਸਵੇਰ ਹੋਈ ਹੈ ਹਰਿਆਣੇ ਦੀ। ਧੰਨ ਕਲਗੀਧਰ ਪਾਤਸ਼ਾਹ ਜੀ ਮਹਾਰਾਜ। ਆਲੂ ਸਤਿ ਸ੍ਰੀ ਅਕਾਲ, ਗੁਰਬਰ ਅਕਾਲ। ਫੌਜਾਂ ਪਹੁੰਚ ਗਈਆਂ ਨੇ ਜੀ।
यार इधर से इन्हीं के लिए खोल के रखा था।
ਦੇਖੀ ਕਿੱਥੇ ਭਲਾ?
ਹੀਰਾ ਹਾਥ ਚੜਿਆ ਨਿਰਮੋਲਕ।
ਮੰਜਾ ਚੁੱਕੋ, ਮੰਜਾ।
ਲੇਟ ਹੋ ਗਿਆ।
ਸਤਿਗੁਰ ਮਿਲੇ ਤਾਂ ਮਿਲੇ ਸੁਭਾਏ, ਏ ਹੋ ਵਿਛੋੜਾ। ਸਭ ਜਗਤ ਕਰੇ ਨਮਸਕਾਰ ਸਭ।
ਮਹਾਰਾਜ ਕਿਰਪਾ ਕਰਿਓ ਕਿ ਹਾਜ਼ਰ ਨਾਲ ਸਾਧੂ ਦੀ ਯਾਤਰਾ ਪੂਰੀ ਕਰਾਵਾਂਗੇ।
ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਓ, ਅੰਤਰਜਾਮੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਓ, ਅੰਤਰਜਾਮੀ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਤਸ਼ਾਹ ਪੰਥ ਦੀ ਮਹਾਨ ਸਰਬੋਰ ਸ਼ਖਸੀਅਤ ਅਤੇ ਮਹਾਨ ਪਰਉਪਕਾਰੀ ਮਹਾਨ ਵਿਦਵਾਨ ਸੰਤ ਬਾਬਾ ਇੰਦਰਜੀਤ ਸਿੰਘ ਜੀ ਮਹਾਂਪੁਰਖਾਂ ਨੂੰ ਪਾਤਸ਼ਾਹ ਹੋ ਆਪ ਜੀ ਨੇ ਜਿੰਨੇ ਸਵਾਸਾਂ ਰੂਪੀ ਆਰਜ਼ੂ ਬਖਸ਼ਿਸ਼ ਕੀਤੀ ਸੀ, ਦਾਤਾ ਜੀ ਉਹਨਾਂ ਨੂੰ ਸਮੇਟਦਿਆਂ ਹੋਇਆਂ ਆਪ ਜੀ ਦੇ ਹੁਕਮਾਂ ਦੇ ਅਨੁਸਾਰ ਗੁਰਮੁਖ ਚਰਨ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪਿੜ ਮੰਨਿਆ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ, ਜਿਹਾ ਜੀਰੀ ਲਿਖਿਆ ਤੇਹਾ ਹੁਕਮ ਫਰਮਾਹੇ, ਘੱਲੇ ਆਵਹਿ ਨਾਨਕਾ ਸਦੇ ਉਠੀ ਜਾਹੇ ਦੇ ਮਹਾਵਾਕਾਂ ਦੇ ਅਨੁਸਾਰ ਦਾਤਾ ਜੀਓ ਮਹਾਂਪੁਰਖਾਂ ਨੂੰ ਆਪ ਜੀ ਨੇ ਜਿੰਨੀ ਸਵਾਸਾਂ ਰੂਪੀ ਆਰਜ਼ੂ ਬਖਸ਼ਿਸ਼ ਕੀਤੀ ਸੀ, ਉਸ ਆਰਜ਼ੂ ਨੂੰ ਪਾਤਸ਼ਾਹ ਗਰੀਬ ਨਵਾਜ਼ ਜੀਓ ਸਾਰੀ ਆਰਜ਼ੂ ਪੰਥ ਦੇ ਪਾਤਸ਼ਾਹ ਗਰੀਬ ਨਵਾਜ਼ ਜੀ ਭੇਟਾ ਕਰਦਿਆਂ, ਪੰਥ ਦੀਆਂ ਸੇਵਾਵਾਂ ਕਰਦਿਆਂ, ਵਿੱਦਿਆ ਪੜ੍ਹਾਉਂਦਿਆਂ ਬਤੀਤ ਕੀਤੀ ਹੈ। ਮਹਾਂਪੁਰਖਾਂ ਤੋਂ ਇਸ ਲੋਕ ਦੀ ਯਾਤਰਾ ਕਰਦਿਆਂ ਗਾਹੇ ਬਗਾਹੇ ਹੋਈਆਂ ਬੇਅੰਤ ਭੁੱਲਾਂ ਦੀ ਆਪ ਜੀ ਨੇ ਮਾਫੀ ਬਖਸ਼ਿਸ਼ ਕਰਨੀ। ਦਾਤਾ ਜੀਓ ਆਪਣੇ ਜਾ ਕੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪੰਥ ਧਰਮ ਕੋਲ ਨੂੰ ਆਪ ਜੀ ਨੇ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਗਰੀਬ ਨਵਾਜ਼ ਜੀਓ ਮਹਾਂਪੁਰਖਾਂ ਦੀਆਂ ਅੰਤਿਮ ਕਿਰਿਆਵਾਂ ਕਰਨ ਵਾਸਤੇ ਗਰੀਬ ਨਵਾਜ਼ ਜੀਓ ਮਹਾਂਪੁਰਖਾਂ ਦੇ ਪੰਜ ਭੌਤਿਕ ਸਰੀਰ ਨੂੰ ਇਸ਼ਨਾਨ ਕਰਾ ਕੇ ਦਾਤਾ ਜੀਓ ਦੀਵਾਨ ਤੇ ਸਜਾਇਆ ਗਿਆ ਹੈ। ਗੁਰਬਾਣੀ ਪੜ੍ਹੀ ਹੈ, ਗੁਰਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਜੀ ਨੇ ਮਾਫੀ ਬਖਸ਼ਿਸ਼ ਕਰਨੀ। ਦਾਤਾ ਜੀਓ ਗੁਰਬਾਣੀ ਪਾਠ ਦੇ ਅੱਖਰ ਅੱਖਰ ਦੀ ਸਹਾਇਤਾ, ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨ ਆਵਾਂ ਵਿੱਚ ਆਤਮਾ ਨੂੰ ਬਖਸ਼ਿਸ਼ ਕਰਨੀ, ਮਹਾਂਪੁਰਖਾਂ ਨੂੰ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪੰਥ ਨੂੰ ਗਰੀਬ ਨਵਾਜ਼ਿਓ ਮਹਾਂਪੁਰਖਾਂ ਦੇ ਵਿਦਿਆਰਥੀਆਂ ਨੂੰ ਆਪ ਜੀ ਨੇ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਗਰੀਬ ਨਵਾਜ਼ਿਓ ਇਸ ਵੇਲੇ ਮਹਾਂਪੁਰਖਾਂ ਦੇ ਗਰੀਬ ਨਵਾਜ਼ਿਓ ਅੰਤਿਮ ਕਿਰਿਆਵਾਂ ਕਰਨ ਵਾਸਤੇ, ਦੀਵਾਨ ਨੂੰ ਚੱਕਣ ਵਾਸਤੇ ਅਤੇ ਗਰੀਬ ਨਵਾਜ਼ਿਓ ਆਪ ਕਿਰਪਾ ਕਰੋ। ਗਰੀਬ ਨਵਾਜ਼ਿਓ ਸੰਗਤਾਂ ਨੂੰ ਆਗਿਆ ਬਖਸ਼ੋ, ਸੁਖ ਹੋਵੈ ਨਾਮ ਚਿਤੇ ਆਵੈ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਜਗਾਰੇ ਜਾਵੇ ਸੋ ਨਿਹਾਲ ਹੋ ਜਾਵੇ। ਜਗਾਰੇ ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਜਗਾਰੇ ਜਾਵੇ ਸੋ ਨਿਹਾਲ ਹੋ ਜਾਵੇ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਇਗਾਰੇ ਜਾਵੇ ਸੋ ਨਿਹਾਲ ਹੋ ਜਾਵੇ। ਗਈ ਗਈ ਕਰੇ ਆਵੇ, ਨਿਹਾਲ ਆਵੇ, ਬ੍ਰਹਮ ਗਿਆਨੀ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਨੂੰ ਪਾਵੇ। ਕੋਈ ਪਰਿਆ ਵਾਲਿਓ ਸਤਿਗੁਰੂ ਰੱਖ ਲਿਓ ਪਤ ਬੜਾ ਦੀ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ। ਫੌਜਾਂ ਰੱਖਣੀਆਂ ਚਾਰ ਵਰਤਾਰ ਸੋਢੀ ਸੱਚੇ ਪਾਤਸ਼ਾਹ ਜੀ।
ਕਥਾ ਗੁਰੂ ਸਭਾ ਨਾਰੇ ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਕਿਉ ਸੰਸਾਰ ਵਿਕਾਰ ਸੰਸੇ ਮਹ ਤਰਿਓ ਬ੍ਰਹਮ ਗਿਆਨੀ। ਜਿਸਹਿ ਜਗਾਏ ਪਿਆਵੈ ਹੁਰਾਸਾ ਕਤ ਕਥਾ ਤਨ ਜਾਨੀ। ਜਾ ਕੋ ਆਏ ਸੋਈ ਆਜਹੁ ਹਰ ਗੁਰ ਤੇ ਮਨ ਹੈ ਬਸੇਰਾ।
ਆਵੇ ਨਿਹਾਲ ਆਵੇ, ਬ੍ਰਹਮ ਗਿਆਨੀ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਨੂੰ ਪਾਵੇ, ਨਿਹਾਲ ਆਵੇ। ਆਵੇ ਨਿਹਾਲ ਆਵੇ, ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੂੰ ਪਾਵੇ। ਆਵੇ ਨਿਹਾਲ ਆਵੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਾਵੇ। ਆਵੇ ਨਿਹਾਲ ਆਵੇ, ਵੱਡੇ ਮਹਾਂਪੁਰਖਾਂ ਨੂੰ ਪਾਵੇ, ਨਿਹਾਲ ਆਵੇ।
ਭੱਜੋ ਭੱਜੋ, ਰੇਤ ਬੜਾ ਗਰਮ ਹੋਇਆ ਪਿਆ ਈ। ਉਹ ਕਿੱਦਾਂ ਭੱਜਿਆ ਈ ਡਰਾਈਵਰ ਸਾਡਾ। ਅਕਾਲੂ। ਹਾਂਜੀ, ਚਲਿਏ। ਰਾਣੀ ਸੁੰਦਰਾ ਖੜੀ ਆ ਆਪਣੀ, ਵੇਟ ਕਰ ਰਹੀ ਹੈ। ਓਏ ਹੋ ਰੱਬਾ ਮੇਰਿਆ, ਜੋੜੇ ਕੱਢੀਏ ਪਹਿਲੇ। ਆਹਾਹਾ। ਜਪੀ ਤਪੀ ਸਿੰਘ ਜੋੜੇ ਦੇ ਦਈਏ ਬਾਬਾ ਜੀ ਆਪਾਂ, ਅਗਰ ਅੱਗੇ ਬੈਠੋਗੇ ਤੇ।
ਫੜੋ।
ਯਾਰ ਉਹ ਖੋਲਿਓ। ਅਕਾਲ ਗੱਜ ਕੇ ਕਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਅਕਾਲ।
ਮੈਂ ਤਾਂ ਕਹਿੰਦਾ ਕੋਈ ਗਾਂ ਨਹੀਂ ਮਾਰਦਾ ਪਿਆ ਵੈਨ ਚੋਦ ਬੰਦੇ ਨੂੰ। ਗੱਗਨ ਮਿਲੀ ਹੈ ਯਾਰ ਜਦ ਖੜਾ ਸੀ ਤਦ। ਦੇਖਦੇ ਆ ਲਾਉਣਾ ਜਿਹੜਾ ਸ਼ਹੀਦਾਂ ਦੇ ਆ ਜਾਓ।
ਚੜ੍ਹਦੀ ਕਲਾ ਬਾਬਾ ਜੀ।
ਮੈਨੂੰ ਕਿੰਨੇ ਪਹੁੰਚੇਗਾ ਘਰੇ? ਬਸ ਸ਼ਹੀਦਾਂ ਦੇ ਆ ਜਾਓ ਯਾਰ।
ਅਕਾਲ।
ਮੈਂ ਨਾ ਉਹ ਗਾਤਰੇ ਦੇ ਸੈੱਟ ਲੈਣੇ ਦੋ, ਮੈਂ ਕਿਹਾ ਮੈਨੂੰ।
ਅਕਾਲ। ਹਾਂਜੀ, ਕਿੱਦਾਂ ਫੌਜੋਂ, ਚੜ੍ਹਦੀ ਕਲਾ ਬਾਈ? ਆਪਾਂ ਫਿਰ ਪਹਿਲੇ ਤੇ ਸੰਸਕਾਰ ਤੇ ਗਏ ਸੀ ਅੱਜ ਬਾਬਾ ਜੀ ਦੇ, ਫਿਰ ਉਹਦੇ ਬਾਅਦ ਆਪਾਂ ਚਾਲੇ ਪਾਲੇ ਤੇ ਚਲੇ ਗਏ ਸੀ ਆਪਾਂ ਬਾਬਾ ਸ਼੍ਰੀ ਚੰਦ ਜੀ ਦੇ ਪੜਾਅ ਤੇ, ਤੇ ਉੱਥੇ ਆਪਾਂ ਦਰਸ਼ਨ ਮੇਲੇ ਕੀਤੇ ਤੇ ਬਾਬਾ ਜੀ ਨੂੰ ਉੱਥੇ ਵੀ ਮਹਾਂਪੁਰਸ਼ ਹੈਗੇ ਨੇ, ਉਹਨਾਂ ਦੇ ਦਰਸ਼ਨ ਮੇਲੇ ਕੀਤੇ, ਉਹਨਾਂ ਨੇ ਵਾਹਵਾ ਸਤਿਕਾਰ ਵੀ ਕੀਤਾ ਫੌਜਾਂ ਦਾ। ਤੇ ਕੁਝ ਗੱਲਾਂ ਸੀਗੀਆਂ ਆਪਾਂ ਬਚਨ ਕਰਨੇ ਸੀਗੇ ਬਾਬਾ ਜੀ ਦੇ ਨਾਲ ਕਰਕੇ। ਤੇ ਹੁਣ ਆਪਾਂ ਪਹੁੰਚ ਗਏ ਹਾਂ Gurudwara fatehgarh sahib ਤੇ ਦਰਸ਼ਨ ਮੇਲੇ ਕਰਾਵਾਂਗੇ ਹੁਣ ਤੁਹਾਨੂੰ ਆਪਾਂ ਗੁਰਦੁਆਰੇ ਸਾਹਿਬ ਦੇ। ਤੇ ਚੱਲਦੇ ਹਾਂ ਬਸ ਹੁਣੀ ਫੌਜਾਂ ਤਿਆਰ ਹੋ ਰਹੀਆਂ, ਕਮਰ ਕੱਸੇ ਲਾ ਰਹੀਆਂ ਨੇ, ਤਿਆਰ ਬਰ ਤਿਆਰ ਹੋ ਰਹੀਆਂ ਨੇ। ਗੱਡੀ ਵਿੱਚ ਆਪਾਂ ਸਵੇਰ ਤੋਂ ਬੈਠੇ ਸੀਗੇ ਤੇ ਆਪਾਂ ਕਿਹਾ ਚਲੋ ਥੋੜਾ ਫ੍ਰੀ ਹੋ ਕੇ ਬੈਠੀਏ। ਹੁਣ ਕਮਰ ਕੱਸੇ ਲੱਗ ਗਏ ਨੇ ਤੇ ਹੁਣ ਚੱਲ ਕੇ ਆਪਾਂ ਦਰਸ਼ਨ ਮੇਲੇ ਕਰਦੇ ਹਾਂ ਚੱਲ ਕੇ।
ਸੱਚੇ ਪਾਤਸ਼ਾਹ ਤੇਰੇ ਵਰਗਾ ਪੁੱਤਰਾਂ ਨੂੰ ਕੁਰਬਾਨ ਕਰਕੇ ਕਿਸੇ ਦੇ ਪੁੱਤ ਬਚਾਉਣ ਵਾਲਾ, ਪਿਤਾ ਨੂੰ ਕੁਰਬਾਨ ਕਰਕੇ ਲੋਕਾਂ ਨੂੰ ਯਤੀਮ ਹੋਣੋਂ ਬਚਾਉਣ ਵਾਲਾ, ਘਾਟ ਘਾਟ ਨਿਛਾਵਰ ਕਰਕੇ ਲੋਕਾਂ ਨੂੰ ਕੁਦਰਤੀਆਂ ਤੋਂ ਵਸਾਉਣ ਵਾਲਾ, ਸੰਸਾਰ ਤੇ ਜਾਂਦੇ ਨੂੰ ਮੁਰਦੇ ਜਿਵਾਉਣ ਵਾਲਾ, ਪਤਾ ਨਹੀਂ ਕੈਸੀ ਕੈਸੀ ਸ਼ਾਨਾਂ
ਜਾਂ ਤਉ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹਉ ਸਭਨਾ ਕੀ ਰੈਣ ਕਾ, ਤਉ ਆਓ ਹਮਾਰੇ ਪਾਸ। ਗੱਜ ਕੇ ਕਾਰੇ ਜਾਵੇ, ਨਿਹਾਲ ਹੋ ਜਾਵੇ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਸਾਰਾ ਵੇਖ ਕੇ ਜੋ ਆਪਣੀਆਂ ਸੁਰਤੀਆਂ ਅੱਖਾਂ ਨਾਲ ਵੇਖਿਆ। ਹਨ।
ਤਬ ਕੋ ਹਰਿ ਸਿਮਰਤ ਹੀ ਰਹੇ।
ਪਤੀ ਦੇ ਬਚਨ ਸਦਾ ਹਿਰਦੇ ਉੱਤੇ ਅਟਲ ਉਤਰੇ ਹੋਏ ਸੀ। ਇੰਨਾ ਭਰੋਸਾ ਰੂਹਾਨੀ ਸਨ ਗੁਰੂ ਗੁਰੂ ਸਾਈਂ।
ਅਕਾਲ।
ਰਾਜਿਆ।
ਤੇ ਹੁਣ ਜਾ ਰਹੇ ਹਾਂ ਆਪਾਂ ਠੰਡਾ ਬੁਰਜ ਦੇ ਦਰਸ਼ਨ ਮੇਲੇ ਕਰਨ, ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ ਨੂੰ ਬੰਦੀ ਬਣਾਇਆ ਗਿਆ ਸੀਗਾ। ਤੇ ਉਹ ਠੰਡੇ ਬੁਰਜ ਦੇ ਹੁਣ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਹਾਂ। ਫੌਜਾਂ ਸਾਡੀਆਂ ਅੱਗੇ ਅੱਗੇ ਜਾ ਰਹੀਆਂ ਨੇ। ਉਹ ਸਾਹਮਣੇ ਠੰਡਾ ਬੁਰਜ ਜਿਹਦੇ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ। ਹਾਂਜੀ, ਕਿੱਦਾਂ ਜੀ ਫੇਰ ਕੈਮੋ ਕੈਮ ਬਾਈ? ਆਪਾਂ ਹੁਣ ਦਰਸ਼ਨ ਮੇਲੇ ਕਰੇ ਆ ਗੁਰਦੁਆਰੇ ਸਾਹਿਬ ਦੇ, ਤੇ ਅੱਜ ਆਪਾਂ ਜਿਹੜਾ ਨੇੜੇ ਹੀ ਸੀਗੇ ਤੇ ਆਪਾਂ ਕਿਹਾ ਫਿਰ ਚੱਲਦੇ ਹਾਂ ਸ਼ਹੀਦਾਂ ਦੇ ਸਥਾਨਾਂ ਦੇ ਦਰਸ਼ਨ ਮੇਲੇ ਕਰ ਲੈਂਦੇ ਹਾਂ। ਤੇ ਹੁਣ ਦਰਸ਼ਨ ਮੇਲੇ ਕਰਕੇ ਹੁਣ ਪਾਣ ਲੱਗੇ ਹਾਂ ਘਰ ਨੂੰ ਚਾਲੇ। ਤੇ ਬਾਬਿਆਂ ਦਾ ਰਾਣੀ ਸੁੰਦਰਾ ਨਿਕਲ ਰਹੀ ਹੈ, ਫੌਜਾਂ ਆਪਣੀਆਂ ਆ ਰਹੀਆਂ ਨੇ ਉਹ ਸਾਹਮਣੇ। ਤੇ ਬਸ ਮੌਸਮ ਹੋ ਗਿਆ ਵਧੀਆ, ਕਿਉਂਕਿ ਟਾਈਮ ਵੀ ਹੋ ਗਿਆ ਵਾਹਵਾ ਤੇ ਮੌਸਮ ਆਪਣੇ ਆਪ ਹੀ ਚੇਂਜ ਹੋ ਗਿਆ। ਤੇ ਹੁਣ ਚੱਲਦੇ ਹਾਂ, ਦਰਸ਼ਨ ਮੇਲੇ ਕਰ ਲਏ, ਹੱਲਾ ਮਾਰੀਏ ਘਰ ਨੂੰ ਹੁਣ। ਆਜੋ ਚਲੀਏ ਫਿਰ।
ਗੁਰਪੁਰ ਅਕਾਲ ਦੇਗ ਤੇਗ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਤੇ ਫਤਿਹ। ਚਲੋ ਬਈ, ਚਾਲੇ ਪਾਤੇ ਫੌਜਾਂ ਨੇ। ਹੁਣ ਦੇਖਦੇ ਆ ਕਿੱਥੇ ਨੂੰ ਜਾਂਦੇ ਆ। ਘਰ ਹੀ ਜਾਣਾ ਵੈਸੇ ਤੇ ਹੁਣ। ਆਏ ਮੇਰੇ ਵਾਹਿਗੁਰੂ।
ਜਾਮ ਲੱਗਾ ਤਕੜਾ।
ਫਾਟਕ ਬੰਦ ਹੋ ਗਿਆ ਹੋਣਾ ਨਾ, ਫਾਟਕ ਹੈ ਉੱਥੇ ਅੱਗੇ, ਫਾਟਕ ਕਰਕੇ ਜਾਮ ਹੈ।
ਪਰ ਆਪਾਂ ਇੱਥੋਂ ਜਾਣਾ, ਆਪਾਂ ਇੱਥੋਂ ਜਾਣਾ, ਆਪਾਂ ਇੱਥੋਂ ਜੋਤੀ ਸਰੂਪ ਸਾਹਿਬ ਵੱਲ ਬਾਹਰੋਂ ਦਰਸ਼ਨ ਕਰ ਲਾਂਗੇ ਜੋਤੀ ਸਰੂਪ ਦੇ।
ਹਾਂ, ਇਹੀ ਤੇ ਇੱਧਰ ਨੂੰ ਜਾਣਾ।
ਦਾਸ ਬੇਨਤੀ ਕਰਦਾ ਹੈ, ਆ ਜਿਹੜਾ ਪੰਜ ਭੌਤਿਕ ਸਰੀਰ ਪ੍ਰਾਪਤ ਹੋਇਆ।
यहाँ तो कुछ नहीं है यार।
ना ना, बारह नंबर है, पता नहीं कौन सी ऑटो पकड़ लो तुम यहाँ।
अरे कैब खड़ी तो है, इसकी बजेगी ड्यूटी।
ਹਾਂ, ਅਕਾਲ।
ਗਿਆਨੀ ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
नहीं जाऊँ दिखाने, कोई और नहीं।
ਉਹ ਮੇਰੇ ਮਾਲਿਕ, ਉਹ ਸਹੀ ਆ ਹੁਣ ਤਬੀਅਤ ਯਾਰ। ਆਹ ਥੋੜੀ ਦਰਦ ਹੈ ਬਸ।
हाँ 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 हाँ।
ਚਲੋ ਜੀ, ਓਕੇ ਜੀ, ਓਕੇ।
ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ ਖਾਲਸਾ ਜੀ, ਸਵਾਰੀਆਂ ਹੋ ਗਈਆਂ ਘੱਟ ਆਪਣੀਆਂ, ਅਸੀਂ ਆ ਗਏ ਅੱਗੇ ਡਰਾਈਵਰ ਵਾਲੀ ਸੀਟ ਤੇ।
ਬੈਲਟ ਬਾਬਾ ਜੀ ਲਾ ਲਓ ਤੁਸੀਂ।
ਲਾਣੀ ਪੈਗੀ ਹੈ ਨਾ, ਲਾਣੀ ਪੈਗੀ, ਬੈਲਟ ਲਾਣੀ ਪੈਗੀ ਬਾਬਾ ਜੀ। ਸਕੂ ਦੁਕਾਨ ਉਕਾਨ ਤੇ ਵੱਧ ਗਈ ਆਪਣੀ, ਹਨਾ, ਚਲੇ ਗਏ ਹੋਣਗੇ। ਕੰਮ ਹੀ ਨਹੀਂ ਸੀਗਾ ਅੱਜ, ਫੋਨ ਵੀ ਨਹੀਂ ਵੱਜੇ ਸਵੇਰੇ ਕੰਮ ਦੇ। ਬੱਲਾ ਲਓ ਇੱਥੇ ਕਿਤੇ। ਹਾਂਜੀ ਮਿੱਤਰੋ, ਕਿੱਦਾਂ ਫਿਰ? ਵਧੀਆ? ਕੀ ਕਰਨੇ ਹੋ? ਕੱਪੜੇ ਕੁਪੜੇ ਚੇਂਜ ਹੋ ਗਏ? ਆਂਦੇ ਹੀ ਸਾਰੇ ਮੈਂ ਫਟਾਫਟ ਕੱਪੜੇ ਵਧਾਏ ਆਪਣੇ, ਬਾਣਾ ਵਧਾਇਆ ਤੇ ਮੈਂ ਚਲੇ ਗਿਆ ਸੀ ਵਾਸ਼ਰੂਮ ਵਗੈਰਾ ਜਾਣਾ ਸੀ, ਫਰੈਸ਼ ਹੋਣਾ ਸੀਗਾ। ਤੇ ਮੇਰੇ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਰਸਤੇ 'ਚ ਆਂਦੇ ਆਂਦੇ, ਮੇਰੀ ਬੱਖੀ 'ਚ ਇੰਨੀ ਪ੍ਰੋਬਲਮ ਹੋ ਗਈ, ਦਰਦ ਇੰਨਾ ਹੋ ਰਿਹਾ ਸੀਗਾ, ਪਤਾ ਨਹੀਂ ਕੀ ਹੋ ਗਿਆ, ਸਮਝ ਨਹੀਂ ਆਈ। ਫਿਰ ਆਪਾਂ ਰੁਕ ਕੇ ਕੈਮਿਸਟ ਤੋਂ ਦਵਾਈ ਵੀ ਲਿੱਤੀ, ਮੈਂ ਦਵਾਈ ਵੀ ਖਾਧੀ। ਦਵਾਈ ਵੀ ਖਾਣ ਨਾਲ ਥੋੜ੍ਹਾ ਜਿਹਾ ਆਰਾਮ ਆਇਆ, ਮਤਲਬ ਸਮਝ ਲਓ ਸੌ ਵਿੱਚੋਂ ਪੰਜ ਪਰਸੈਂਟ ਮੈਨੂੰ ਆਰਾਮ ਆਇਆ ਦਵਾਈ ਖਾਣ ਨਾਲ। ਉਹਨੇ ਇੱਕ ਦਰਦ ਦੀ ਗੋਲੀ ਦੇ ਦਿੱਤੀ ਸੀ ਅਤੇ ਇੱਕ ਗੈਸ ਦੀ ਗੋਲੀ ਦੇ ਦਿੱਤੀ ਸੀ ਕਿ ਮਤਲਬ ਖਾਲੀ ਢਿੱਡ ਹੁੰਦਾ ਬੰਦੇ ਨੂੰ ਅਤੇ ਗੈਸ ਵਗੈਰਾ ਨਾਲ ਪ੍ਰੋਬਲਮ ਨਾ ਹੋ ਗਈ ਹੋਵੇ। ਅਤੇ ਬਾਕੀ ਦੇਖਦੇ ਹਾਂ ਹੁਣ ਕੀ ਹੁੰਦਾ, ਅਗਰ ਸਵੇਰ ਤੱਕ ਨਾ ਸਹੀ ਹੋਈ ਫਿਰ ਡਾਕਟਰ ਨੂੰ ਦਿਖਾਵਾਂਗੇ। ਪਰ ਬੱਖੀ ਬਹੁਤ ਜ਼ਿਆਦਾ ਦਰਦ ਹੋ ਰਹੀ ਹੈ, ਰਸਤੇ 'ਚ ਮੈਂ ਬਹੁਤ ਪਰੇਸ਼ਾਨ ਹੋਇਆ, ਆਉਂਦੇ ਹੋਏ ਪਰੇਸ਼ਾਨ ਹੋ ਕੇ ਆਇਆ ਬਹੁਤ ਜ਼ਿਆਦਾ ਅਤੇ ਦਰਦ ਦੇ ਕਰਕੇ। ਬਾਕੀ ਅੱਜ ਤੁਹਾਨੂੰ ਵਲੌਗ 'ਚ ਤੁਹਾਨੂੰ ਪਤਾ ਲੱਗ ਹੀ ਗਿਆ ਸਾਰੀ ਚੀਜ਼ਾਂ, ਆਪਾਂ ਕਿੱਥੇ ਕਿੱਥੇ ਗਏ ਸੀ, ਕੀ ਕੀ ਆਪਾਂ ਕੀਤਾ, ਕਿਤੇ ਦਰਸ਼ਨ ਮੇਲੇ ਕੀਤੇ। ਪਹਿਲੇ ਗਿਆਨੀ ਇੰਦਰਜੀਤ ਸਿੰਘ ਰਕਬੇ ਵਾਲਿਆਂ ਦੇ ਸੰਸਕਾਰ 'ਤੇ ਗਏ ਸੀਗੇ, ਉਹਦੇ ਬਾਅਦ ਸ਼੍ਰੀ ਚੰਦ ਜੀ ਦੇ ਸਥਾਨ 'ਤੇ ਚਲੇ ਗਏ, ਫਿਰ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੇ ਸਥਾਨ 'ਤੇ ਫਤਿਹਗੜ੍ਹ ਸਾਹਿਬ ਚਲੇ ਗਏ ਸੀਗੇ, ਉੱਥੇ ਦਰਸ਼ਨ ਮੇਲੇ ਕਰਕੇ ਹੁਣ ਘਰ ਪਹੁੰਚੇ ਹਾਂ। ਪ੍ਰਤਾਪ ਕੌਰ ਸੁੱਤੀ ਪਈ ਹੈ, ਮਾਤਾ ਜੀ ਉਹਦੀ ਮੇਰੀ ਮੈਡਮ ਰੋਟੀ ਬਣਾ ਰਹੇ ਨੇ ਮੇਰੇ ਵਾਸਤੇ। ਅਤੇ ਬਾਕੀ ਹੁਣ ਆਪਾਂ ਗੱਫੇ ਲਾਵਾਂਗੇ। ਮਿਲਦੇ ਹਾਂ ਤੁਹਾਨੂੰ ਹੁਣ ਨੈਕਸਟ ਵੀਡੀਓ ਵਿੱਚ। ਵੀਡੀਓ ਅੱਜ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ। ਬਸ ਅੱਜ ਦਾ ਅਸੀਂ ਜਾਣਾ ਔਰ ਆਉਣਾ ਕੀਤਾ ਹੱਲੇ ਨਾਲ ਹੀ, ਕਿਉਂਕਿ ਜਾਣਾ ਜ਼ਰੂਰੀ ਸੀਗਾ। ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਮੇਲੇ ਹੋ ਗਏ ਲਾਸਟ ਵਿੱਚ ਅਤੇ ਵਧੀਆ ਆਪਣੇ ਨੂੰ ਥੋੜ੍ਹੀ ਜਿਹੀ ਸ਼ਾਂਤੀ ਜਿਹੀ ਮਿਲ ਜਾਂਦੀ ਹੈ। ਅਤੇ ਹੁਣ ਕਰਦੇ ਹਾਂ ਆਰਾਮ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ। ਓਕੇ ਜੀ, ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।